ਨਾਕਾਬੰਦੀ ਕੀਤੀ ਹੋਈ ਸੀ, ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ ਕਿ ਜਗਮੀਤ ਸਿੰਘ ਉਰਫ ਕੱਟਾ, ਕੁਲਵਿੰਦਰ ਕੌਰ ਪਤਨੀ ਪਰਮਜੀਤ ਸਿੰਘ ਅਤੇ ਰਾਮਜੀਤ ਸਿੰਘ ਉਰਫ ਨੱਥੂ, ਇਹ ਜਿਹੜੇ ਤਿੰਨ ਵਿਅਕਤੀ ਨੇ, ਇਹ ਨਸ਼ੀਲੇ ਪਦਾਰਥਾਂ ਦਾ ਧੰਦਾ ਵੱਡੇ ਪੱਧਰ 'ਤੇ ਕਰਦੇ ਨੇ ਅਤੇ ਇਹਨਾਂ ਦੇ ਉੱਪਰ ਪਹਿਲਾਂ ਵੀ ਨਸ਼ੀਲੇ ਪਦਾਰਥਾਂ ਦੇ ਮੁਕੱਦਮੇ ਦਰਜ ਹਨ। ਤਾਂ ਇਨਫੋਰਮੇਸ਼ਨ ਬੜੀ ਠੋਸ ਅਤੇ ਪਾਇਦਾਰ ਹੋਣ 'ਤੇ ਐਸ I Charanjit Singh ਵੱਲੋਂ N D P S act ਦੇ ਮੁਤਾਬਕ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨ ਲਈ ਥਾਣਾ ਸਿਟੀ ਜਿਹੜਾ ਰੁਕਾ ਭੇਜਿਆ ਅਤੇ ਇਹਨਾਂ ਦੇ ਖਿਲਾਫ ਜਿਹੜਾ ਹੈ ਮੁਖਬਰ ਖਾਸ ਦੀ ਇਤਲਾਹ 'ਤੇ ਮੁਕੱਦਮਾ ਨੰਬਰ ਅਠਾਰਾਂ ਬਾਈ N D P S act ਥਾਣਾ ਸਿਟੀ ਫਰੀਦਕੋਟ ਤਿੰਨਾਂ ਵਿਅਕਤੀਆਂ ਦੇ ਖਿਲਾਫ ਦਰਜ ਕੀਤਾ। ਨਾਕਾਬੰਦੀ ਕਰਵਾਈ ਗਈ ਉਸ ਏਰੀਏ 'ਚ। ਨਾਕਾਬੰਦੀ 'ਤੇ ਜਿਹੜਾ ਹੈ ਰਾਮਜੀਤ ਸਿੰਘ ਉਰਫ ਨੱਥੂ ਨੂੰ ਮੁਖਬਰ ਦੇ ਦੱਸਣ ਮੁਤਾਬਕ ਜੋ ਮੋਟਰਸਾਈਕਲ ਦੱਸਿਆ ਸੀ, ਉਹ ਮੋਟਰਸਾਈਕਲ 'ਤੇ ਰੋਕਿਆ, ਕਾਬੂ ਕੀਤਾ। ਉਹਦੇ ਕੋਲੋਂ ਦੋ ਜਿਹੜੇ ਹੈ ਪਾਰਸਲ ਟਾਈਪ ਜਿਹੜੇ ਹੈ ਕਿੱਟਾਂ ਮਿਲੀਆਂ, ਬੈਗ ਵੱਡੇ। ਜਦ ਉਹਨਾਂ ਦੇ ਉੱਤੇ ਇੱਕ ਦੇ ਉੱਤੇ ਜਿਹੜਾ ਹੈ ਜਗਮੀਤ ਸਿੰਘ ਕੱਟਾ ਦਾ ਨਾਂ ਤੇ ਉਹਦਾ ਮੋਬਾਈਲ ਨੰਬਰ ਜੋ ਦੱਸਿਆ ਜਾਂਦਾ ਹੈ ਲਿਖਿਆ ਹੋਇਆ ਸੀਗਾ, ਦੂਸਰੇ 'ਤੇ ਜਿਹੜਾ ਹੈ ਉਹ ਕੁਲਵਿੰਦਰ ਕੌਰ ਦਾ ਜਿਹੜਾ ਹੈ ਉਹ ਨਾਮ ਲਿਖਿਆ ਹੋਇਆ ਸੀ। ਤਾਂ ਜੋ ਖੋਲ੍ਹਣ 'ਤੇ ਉਹਨੂੰ ਚੈੱਕ ਕੀਤਾ ਗਿਆ ਤਾਂ ਉਹਦੇ ਵਿੱਚ ਨਸ਼ੀਲੀਆਂ ਗੋਲੀਆਂ ਟਰਾਮਾਡੋਲ ਜਿਹੜੀਆਂ ਹੈਗੀਆਂ ਨਸ਼ੀਲੀਆਂ ਸਰ ਹੰਡਰਡ ਉਹ ਜਿਹੜੀਆਂ ਹੈ ਮਿਲੀਆਂ ਅਤੇ ਲਗਭਗ ਜਿਹੜੀ ਹੈਗੀ ਦੋਨੋਂ ਕਿੱਟਾਂ ਦੇ ਵਿੱਚੋਂ ਇੱਕ ਦੇ ਵਿੱਚੋਂ ਵੀਹ ਹਜ਼ਾਰ ਗੋਲੀ ਅਤੇ ਇੱਕ ਦੇ ਵਿੱਚੋਂ ਸਤਾਰਾਂ ਹਜ਼ਾਰ ਗੋਲੀ ਜਿਹੜੀ ਹੈ ਉਹ ਬਰਾਮਦ ਹੋਈ ਹੈ।
ਉਹਨਾਂ ਦੇ ਪਹਿਲਾਂ ਮਾਮਲੇ ਦਰਜ ਹੋ ਗਏ?
ਜੀ, ਇਹਨਾਂ ਵਿੱਚੋਂ ਸ਼ਾਇਦ ਜਿਹੜਾ ਜਗਮੀਤ ਸਿੰਘ ਉਹਦੇ 'ਤੇ ਪਹਿਲਾਂ ਵੀ ਜਿਹੜਾ ਮੁਕੱਦਮੇ ਐਨ ਡੀ ਪੀ ਐਸ ਦੇ ਦਰਜ ਹਨ ਅਤੇ ਇਹ ਜਿਹੜਾ ਹੈ ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕੀਤਾ ਮੌਕੇ 'ਤੇ ਚਰਨਜੀਤ ਸਿੰਘ ਵੱਲੋਂ, ਉਹਦੇ 'ਤੇ ਬਰਾਮਦ ਕੀਤੀ ਸੈਂਤੀ ਹਜ਼ਾਰ ਗੋਲੀ ਜਿਹੜੀ ਹੈ, ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ ਇਸ ਸਾਲ ਦੇ ਵਿੱਚ ਅਸੀਂ ਫਰੀਦਕੋਟ ਪੁਲਿਸ ਨੇ ਜਿਹੜੀ ਹੈ ਨਸ਼ੀਲੇ ਪਦਾਰਥਾਂ ਦੀ ਬਰਾਮਦਗੀ ਕੀਤੀ ਹੈ ਅਤੇ ਕਾਫੀ ਜਿਹੜਾ ਹੈ ਇਹਦੇ ਨਾਲ ਜਿਹੜਾ ਹੈ ਜਿਹੜਾ ਸਮਗਲਰਾਂ ਅਤੇ ਨਸ਼ੀਲੇ ਪਦਾਰਥ ਵੇਚਣ ਵਾਲੇ ਛੋਟੇ ਲੈਵਲ ਜਿਹੜੇ ਹੈਗੇ ਨੇ ਸਮਗਲਰ, ਉਹਨਾਂ ਦਾ ਜਿਹੜਾ ਹੈ ਉਹ ਚੇਨ ਜਿਹੜੀ ਹੈ ਉਹ ਟੁੱਟੇਗੀ।
ਸਰ, ਜਿਹੜੇ ਦੂਜੇ ਦੋਸ਼ੀਆਂ ਦੇ ਨਾਮ, ਇੱਕ ਜਿਸ ਵਿੱਚ ਇੱਕ ਮਹਿਲਾ ਦਾ ਨਾਮ ਲਿਆ ਔਰ ਇੱਕ ਕੱਟਾ ਨਾਮਕ ਵਿਅਕਤੀ ਦਾ, ਇਹਨਾਂ ਦੀ ਗ੍ਰਿਫਤਾਰੀ ਸੰਬੰਧੀ ਹੁਣ ਕੀ ਕਾਰਵਾਈ ਕੀਤੀ ਜਾਵੇ?
ਇਹ ਘਰੋਂ ਭੱਜੇ ਹੋਏ ਨੇ, ਉਹਨਾਂ ਦੀ ਅਸੀਂ ਰੇਡ ਕਰ ਰਹੇ ਹਾਂ। ਜਿਹੜਾ ਦੋਸ਼ੀ ਰਾਮਜੀਤ ਸਿੰਘ ਨੱਥੂ ਸੀ ਗ੍ਰਿਫਤਾਰ ਕੀਤਾ, ਉਹਦੀ ਪੁੱਛਗਿੱਛ 'ਤੇ ਉਹਨੇ ਦੱਸਿਆ ਕਿ ਕੁਛ ਇਹਦੇ ਵਿੱਚੋਂ ਇਹਨਾਂ ਨੂੰ ਵੀ ਦੇ ਕੇ ਆਇਆ ਹੈ ਅਤੇ ਅਸੀਂ ਇਹ ਵੀ ਤਫਤੀਸ਼ ਕਰ ਰਹੇ ਹਾਂ ਕਿ ਇਹ ਜਿਹੜੇ ਪਾਰਸਲ ਨੇ, ਪਾਰਸਲ ਦੇ ਵਿੱਚ ਜਿਹੜਾ ਹੈ ਨਸ਼ੀਲੇ ਪਦਾਰਥਾਂ ਦਾ ਆਉਣਾ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ। ਤਾਂ ਇਹ ਪਾਰਸਲ ਰਿਸੀਵ ਕਰਨ ਵਾਲੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹਨੂੰ ਇਸ ਦੀ ਜਾਣਕਾਰੀ ਹੈ ਜਾਂ ਨਹੀਂ, ਉਹ ਇਹਦੇ ਵਿੱਚ ਮਦਦ ਕਰਦਾ ਹੈ ਜਾਂ ਨਹੀਂ, ਅਤੇ ਜਿੱਥੋਂ ਇਹ ਪਾਰਸਲ ਚੱਲੇ ਨੇ ਕਰਨਾਲ ਤੋਂ, ਉਸ ਏਜੰਸੀ ਨਾਲ ਵੀ ਅਸੀਂ ਜਿਹੜਾ ਹੈ ਸ਼ਾਮਲ ਤਫਤੀਸ਼ ਕਰਕੇ ਉਹਨੂੰ ਪੁੱਛਗਿੱਛ ਕਰਾਂਗੇ। ਅਗਰ ਇਹਨਾਂ ਦਾ ਕੋਈ ਰੋਲ ਇਹਦੇ ਵਿੱਚ ਆਇਆ, ਦੋਨੋਂ ਪਾਰਸਲ ਵਾਲੀ ਜਿਹੜੇ ਕੋਰੀਅਰ ਏਜੰਸੀਆਂ ਨੇ, ਤਾਂ ਇਹਨਾਂ ਦੇ ਖਿਲਾਫ ਵੀ ਜਿਹੜੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏਗੀ। ਜਿਹੜੇ ਦੋਸ਼ੀ ਭੱਜੇ ਹਨ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਏਗਾ। ਜੇ ਕਿਸੇ ਦੀ ਹੋਰ ਇਹਦੇ ਵਿੱਚ ਸ਼ਮੂਲੀਅਤ ਪਾਈ ਜਾਂਦੀ ਹੈ ਤਫਤੀਸ਼ ਦੌਰਾਨ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਸਖਤੀ ਨਾਲ ਕਾਰਵਾਈ ਕੀਤੀ ਜਾਏਗੀ। ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੇ ਕੋਰੀਅਰ ਸਰਵਿਸ ਵਾਲਿਆਂ ਨੂੰ ਬੇਨਤੀ ਕਰਦਾ ਕਿ ਉਹ ਅਜਿਹੇ ਜਿਹੜੇ ਹੈਗੇ ਨੇ ਉਹ ਦੇਖ ਕੇ ਮਤਲਬ ਸਰਵਿਸ ਦੇਣ ਲੋਕਾਂ ਨੂੰ, ਨਹੀਂ ਤਾਂ ਹਾਂ, ਇਹ ਕੋਰੀਅਰ ਦੇ ਜਿਹੜੇ ਥਰੂ ਪਾਰਸਲ ਆਏ ਹੋਏ ਨੇ, ਤਾਂ ਉਹ ਦੇਖ ਕੇ ਅਜਿਹੀ ਸੇਵਾ ਦੇਣ, ਨਹੀਂ ਤਾਂ ਫਿਰ ਉਹ ਵੀ ਜਿਹੜਾ ਹੈ ਕਾਨੂੰਨ ਦੇ ਵਿੱਚ ਜਿਹੜਾ ਹੈ ਆਪਣਾ ਫੇਸ ਕਰਨਗੇ।
ਸਰ, ਇਹ ਕੋਰੀਅਰ ਕੋਰੀਅਰ ਦੇ ਥਰੂ ਇਹ ਜ਼ਿਆਦਾ ਭੱਜੇ ਨੇ?